ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਕੀ। ਸੋ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖ ਰਹੇ ਸੀਗੇ ਦੂਸਰਾ ਰਾਜਾ ਚੌਥੇ ਅਧਿਆਇ ਦੇ ਵਿੱਚ ਜੋ ਕਹਾਣੀ ਸਾਨੂੰ ਨਜ਼ਰ ਆਉਂਦੀ ਆ ਇੱਕ ਵਿਧਵਾ ਦੇ ਤੇਲ ਦੀ ਕੁੱਪੀ ਦੇ ਸੰਬੰਧ ਵਿੱਚ, ਔਰ ਉਸ ਦੇ ਵਿੱਚ ਦੂਸਰਾ ਭਾਗ ਆ। ਸੋ ਪਹਿਲੇ ਭਾਗ ਵਿੱਚ ਅਸੀਂ ਦੇਖਿਆ ਸੀ ਕਿ ਕਿਸ ਤਰ੍ਹਾਂ ਇਸ ਔਰਤ ਦਾ ਜੋ ਪਤੀ ਸੀਗਾ, ਇਹ ਭਾਵੇਂ ਅਲੀਸ਼ਾ ਨਬੀ ਦਾ ਇੱਕ ਦਾਸ ਸੀ, ਪਰ ਫਿਰ ਵੀ ਉਹ ਕਰਜ਼ਾਈ ਹੋ ਕੇ ਮਰਿਆ। ਸੋ ਅਸੀਂ ਕਾਫੀ ਕੁਝ ਸਿੱਖਿਆ ਸੀਗਾ ਕਰਜ਼ੇ ਦੇ ਬਾਰੇ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਕਰਜ਼ਾਈ ਹੋ ਜਾਂਦਾ ਆ, ਕਰਜ਼ਿਆਂ 'ਚ ਫਸ ਜਾਂਦਾ ਆ, ਔਰ ਕਿਸ ਤਰ੍ਹਾਂ ਅਸੀਂ ਕਰਜ਼ਿਆਂ ਤੋਂ ਮੁਕਤ ਹੋ ਸਕਦੇ ਹਾਂ, ਉਹਦੇ ਲਈ ਕਿਹੜੇ ਕਿਹੜੇ ਕੰਮ ਕਰਨੇ ਸਾਨੂੰ ਜ਼ਰੂਰੀ ਆ, ਔਰ ਕਿਸ ਤਰ੍ਹਾਂ ਕਰਜ਼ਾ ਸਾਡੀ ਗਵਾਹੀ ਵੀ ਖਰਾਬ ਕਰ ਦਿੰਦਾ ਆ, ਸਾਨੂੰ ਇੱਕ ਸ਼ਰਮਿੰਦਿਆਂ ਵੀ ਸਾਨੂੰ ਸਮਾਜ ਵਿੱਚ ਜੋ ਆ ਕਈ ਵਾਰੀ ਹੋਣਾ ਪੈ ਜਾਂਦਾ ਆ। ਤੇ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਕਾਫੀ ਖੋਲ੍ਹ ਕੇ ਸਿੱਖਿਆ ਸੀਗਾ। ਅਗਰ ਤੁਸੀਂ ਉਹ ਵੀਡੀਓ ਨਹੀਂ ਸੁਣਿਆ ਤੋ ਤੁਸੀਂ ਇਸ YouTube channel ਦੇ ਪਲੇਲਿਸਟ ਵਿੱਚ ਜਾ ਕੇ ਤੁਸੀਂ ਉਹ ਵੀਡੀਓ ਤੁਸੀਂ ਦੇਖ ਸਕਦੇ ਹੋ, ਵਿਧਵਾ ਦੇ ਤੇਲ ਦੀ ਕੁੱਪੀ। ਸੋ ਅੱਜ ਅਸੀਂ ਅੱਗੇ ਵਧਦੇ ਹਾਂ, ਦੂਸਰਾ ਰਾਜਾ ਚੌਥਾ ਅਧਿਆਏ ਉਸ ਦੀ ਇੱਕ ਆਇਤ, ਉਸ ਵਿੱਚ ਲਿਖਿਆ, ਨਬੀਆਂ ਦਿਆਂ ਪੁੱਤਰਾਂ ਦੀਆਂ ਤੀਵੀਆਂ ਵਿੱਚੋਂ ਇੱਕ ਜਣੀ ਨੇ ਅਲੀਸ਼ਾ ਅੱਗੇ ਦੁਹਾਈ ਦਿੱਤੀ। ਸੋ ਇਸ ਜਗ੍ਹਾ ਦੇ ਉੱਤੇ ਇੱਕ ਬਹੁਤ ਹੀ ਉੱਤਮ ਇੱਕ ਸੰਦੇਸ਼ ਜੋ ਆ ਸਾਨੂੰ ਸਿੱਖਣ ਵਾਸਤੇ ਮਿਲਦਾ ਆ ਕਿ ਇਸ ਵਿਧਵਾ ਔਰਤ ਨੇ ਆਪਣੀ ਇਸ ਮੁਸ਼ਕਲ ਦੇ ਵਿੱਚ ਉਹਨੇ ਇੱਕ ਸਹੀ ਵਿਅਕਤੀ ਨੂੰ ਚੁਣਿਆ ਜਿਸ ਦੇ ਅੱਗੇ ਆ ਕੇ ਉਹਨੇ ਦੁਹਾਈ ਦਿੱਤੀ ਆ, ਕਿਉਂਕਿ ਉਹਨੇ ਇੱਧਰ ਉੱਧਰ ਕੁਝ ਸੰਸਾਰਿਕ ਲੋਕਾਂ ਦੇ ਅੱਗੇ ਜਾ ਕੇ ਦੁਹਾਈਆਂ ਦੇਣੀਆਂ ਨਹੀਂ ਸ਼ੁਰੂ ਕਰ ਦਿੱਤੀਆਂ, ਜਾਂ ਉਸਨੇ ਸਿਰਫ ਆਪਣੀ ਇੱਕ ਨਿਰਾਸ਼ਾ ਦੇ ਵਿੱਚ ਹੀ ਆਪਣੇ ਘਰੇ ਹੀ ਬੈਠ ਕੇ ਉਹਨੇ ਰੋਣਾ ਨਹੀਂ ਜਾਰੀ ਰੱਖਿਆ, ਬਲਕਿ ਉਹ ਆਪਣੇ ਘਰੋਂ ਨਿਕਲੀ ਔਰ ਇੱਕ ਸਹੀ ਸਥਾਨ ਤੇ ਆਈ, ਇੱਕ ਸਹੀ ਵਿਅਕਤੀ ਦੇ ਅੱਗੇ ਆਈ ਔਰ ਉਹਨੇ ਇੱਕ ਸਹੀ ਢੰਗ ਨਾਲ ਉਸ ਦੇ ਅੱਗੇ ਦੁਹਾਈ ਦਿੱਤੀ, ਆਪਣਾ ਦਿਲ ਨੂੰ ਉਹਨੇ ਖੋਲ੍ਹ ਕੇ ਰੱਖ ਦਿੱਤਾ ਇੱਕ ਵਿਅਕਤੀ ਦੇ ਅੱਗੇ। ਉਹ ਕੌਣ ਆ? ਅਲੀਸ਼ਾ ਨਬੀ। ਕਿਉਂਕਿ ਕਿਤੇ ਨਾ ਕਿਤੇ ਇਸ ਔਰਤ ਨੇ ਅਲੀਸ਼ਾ ਨਬੀ ਨੂੰ ਜਾਣਿਆ, ਕਿਉਂਕਿ ਇਹਦਾ ਪਤੀ ਅਲੀਸ਼ਾ ਨਬੀ ਦਾ ਇੱਕ ਦਾਸ ਸੀਗਾ। ਤੋ ਇਸ ਨੇ ਉਸ ਨੂੰ ਸਮਝਿਆ ਔਰ ਜਾਣਿਆ ਔਰ ਇੱਕ ਵਿਸ਼ਵਾਸ ਕੀਤਾ ਕਿ ਇਹ ਜੋ ਵਿਅਕਤੀ ਆ ਇੱਕ ਪਰਮੇਸ਼ਰ ਦਾ ਸੱਚਾ ਦਾਸ ਆ। ਇਹਨੇ ਉਹਨੂੰ ਪਹਿਚਾਣਿਆ ਔਰ ਵਿਸ਼ਵਾਸ ਕੀਤਾ ਕਿ ਹਾਂ, ਇਹ ਮੇਰੇ ਦੁੱਖ ਨੂੰ ਸਮਝੇਗਾ, ਮੇਰੀ ਤਕਲੀਫ ਨੂੰ ਸਮਝੇਗਾ, ਔਰ ਇਹ ਇੱਕ ਖੁਦਾ ਦਾ ਸੱਚਾ ਦਾਸ ਆ, ਇਹ ਜ਼ਰੂਰ ਮੇਰੇ ਲਈ ਕੁਝ ਕਰੇਗਾ, ਇਹ ਪਰਮੇਸ਼ਰ ਦੇ ਅੱਗੇ ਮੇਰੇ ਲਈ ਦੁਹਾਈ ਦੇਗਾ। ਸੋ ਇੱਥੇ ਕਿੰਨੀ ਅੱਛੀ ਇੱਕ ਐਗਜ਼ਾਮਪਲ ਜੋ ਇਸ ਵਿਧਵਾ ਔਰਤ ਨੇ ਸਾਡੇ ਲਈ ਸੈੱਟ ਕੀਤੀ ਆ ਕਿ ਅਸੀਂ ਆਪਣੀ ਮੁਸ਼ਕਲ ਦੇ ਵਿੱਚ, ਆਪਣੇ ਕਠਿਨ ਸਮੱਸਿਆਵਾਂ ਦੇ ਵਿੱਚ ਜੋ ਆ ਅਸੀਂ ਹਮੇਸ਼ਾ ਇੱਕ ਸਹੀ ਵਿਅਕਤੀ ਦੀ ਚੋਣ ਕਰਨੀ ਆ ਜਿਸ ਦੇ ਅੱਗੇ ਜਾ ਕੇ ਅਸੀਂ ਆਪਣਾ ਦਿਲ ਖੋਲ੍ਹ ਸਕੀਏ, ਇੱਕ ਆਪਣਾ ਦਿਲ ਜੋ ਆ ਜਿਸ ਦੇ ਅੱਗੇ ਖੋਲ੍ਹ ਸਕੀਏ, ਆਪਣੇ ਜੀਵਨ ਦੀਆਂ ਗੁੱਝੀਆਂ ਕੁਝ ਗੱਲਾਂ, ਕੁਝ ਸਮੱਸਿਆਵਾਂ ਜਿਹਦੇ ਅੱਗੇ ਅਸੀਂ ਰੱਖ ਸਕੀਏ।
ਉਹ ਵਿਅਕਤੀ ਨੂੰ ਪਹਿਚਾਨਣ ਦੀ ਸਾਨੂੰ ਜ਼ਰੂਰਤ ਹੁੰਦੀ ਆ ਜਿਹੜਾ ਵਿਅਕਤੀ ਸੱਚਮੁੱਚ ਸਾਡੇ ਦਰਦ ਨੂੰ, ਸਾਡੀ ਤਕਲੀਫ ਨੂੰ ਸਮਝੇ ਔਰ ਉਹ ਸੱਚੇ ਦਿਲ ਨਾਲ ਤੁਹਾਡੇ ਲਈ ਉਹ ਕੁਛ ਕਰ ਸਕਦਾ ਹੋਵੇ। ਇਸ ਪ੍ਰਕਾਰ ਨਾਲ ਅਸੀਂ ਕੀ ਕਰਨਾ ਆ, ਇੱਕ ਵਿਅਕਤੀ ਦੇ ਅੱਗੇ ਆਪਣਾ ਦਿਲ ਖੋਲ੍ਹਣਾ। ਹਰ ਕਿਸੇ ਦੇ ਅੱਗੇ ਅਸੀਂ ਆਪਣਾ ਦਿਲ ਨਹੀਂ ਖੋਲ੍ਹਣਾ, ਕਿਉਂਕਿ ਅਕਸਰ ਬਹੁਤ ਸਾਰੇ ਲੋਕਾਂ ਨੂੰ ਅਸੀਂ ਦੇਖਦੇ ਹਾਂ ਕਿ ਉਹਨਾਂ ਦੇ ਜੀਵਨ ਦੇ ਵਿੱਚ ਜਦੋਂ ਕੋਈ ਸਮੱਸਿਆ ਕੋਈ ਆ ਜਾਂਦੀ ਆ, ਕਿਸੇ ਪਰੇਸ਼ਾਨੀਆਂ 'ਚੋਂ ਘਿਰ ਜਾਂਦੇ ਆ, ਤਾਂ ਉਹ ਜਿਹੜਾ ਵੀ ਉਹਨੂੰ ਰਾਹ ਵਿੱਚ ਮਿਲਦਾ ਉਹਦੇ ਨਾਲ ਹੀ ਆਪਣਾ ਦਿਲ ਖੋਲ੍ਹਣਾ ਸ਼ੁਰੂ ਕਰ ਦਿੰਦੇ ਆ। ਉਹਦੇ ਅੱਗੇ ਹੀ ਉਹ ਆਪਣੀਆਂ ਜੋ ਸਮੱਸਿਆਵਾਂ ਰੱਖਣੀਆਂ ਸ਼ੁਰੂ ਕਰ ਦਿੰਦੇ ਆ, ਉਹਨਾਂ ਦੇ ਅੱਗੇ ਹੀ ਉਹ ਦੁਹਾਈਆਂ ਦੇਣੀਆਂ ਸ਼ੁਰੂ ਕਰ ਦਿੰਦੇ ਆ। ਜਿਨ੍ਹਾਂ ਦੇ ਅੱਗੇ ਤੁਹਾਡੀਆਂ ਦੁਹਾਈਆਂ, ਜਿਨ੍ਹਾਂ ਦੇ ਅੱਗੇ ਤੁਹਾਡਾ ਜੋ ਵੀ ਤੁਸੀਂ ਦਿਲ ਫੋਲਿਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਉਹ ਬੇਕਾਰ 'ਚ ਹੀ ਅਸੀਂ ਕੀ ਕਰੀ ਜਾਂਦੇ ਹਾਂ, ਇੱਕ ਆਪਣਾ ਮਖੌਲ ਅਸੀਂ ਬਣਾਈ ਜਾਂਦੇ ਹਾਂ। ਕਿਉਂਕਿ ਬਹੁਤ ਸਾਰੇ ਲੋਕ ਐਸੇ ਸਾਡੇ ਆਸ-ਪਾਸ ਹੁੰਦੇ ਆ ਜਿਹੜੇ ਤੁਹਾਡੇ ਦੁੱਖ ਨੂੰ ਇਸ ਤਰ੍ਹਾਂ ਸੁਣਨਗੇ ਜਿਸ ਤਰ੍ਹਾਂ ਸੱਚਮੁੱਚ ਉਹ ਤੁਹਾਡੇ ਬਹੁਤ ਵੱਡੇ ਹਮਦਰਦ ਆ, ਜਿਸ ਤਰ੍ਹਾਂ ਸੱਚਮੁੱਚ ਉਹਨਾਂ ਨੂੰ ਤੁਹਾਡੀ ਹਾਲਤ ਵੇਖ ਕੇ ਬਹੁਤ ਹੀ ਜ਼ਿਆਦਾ ਤੁਹਾਡੇ 'ਤੇ ਤਰਸ ਆ ਰਿਹਾ ਜਾਂ ਤੁਹਾਡੀ ਤਕਲੀਫ ਨੂੰ ਸਮਝ ਰਹੇ ਆ। ਪਰ ਸਾਡੇ ਜਾਣ ਤੋਂ ਪਿੱਛੋਂ ਉਹ ਵਿਅਕਤੀ ਦੂਸਰਿਆਂ ਨਾਲ ਫਿਰ ਸਾਡਾ ਦੁੱਖ ਜੋ ਆ ਸਾਂਝਾ ਕਰ ਕਰਕੇ ਕੀ ਕਰਦੇ ਆ, ਮਖੌਲਬਾਜ਼ੀ ਵੀ ਕਰਦੇ ਆ, ਠੱਠੇਬਾਜ਼ੀ ਵੀ ਕਰਦੇ ਆ ਔਰ ਹੱਸਦੇ ਆ ਸਾਡੇ ਉੱਤੇ, ਖੁਸ਼ ਹੁੰਦੇ ਆ। ਬਹੁਤ ਸਾਰੇ ਲੋਕ ਸਾਡੇ ਜੀਵਨ ਦੀਆਂ ਕੁਝ ਤਕਲੀਫਾਂ ਸੁਣ ਕੇ, ਜਿਨ੍ਹਾਂ ਨੂੰ ਅਸੀਂ ਤਕਲੀਫਾਂ ਇਸ ਲਈ ਦੱਸ ਰਹੇ ਹੁੰਦੇ ਹਾਂ ਕਿ ਸ਼ਾਇਦ ਇਹ ਮੇਰੇ ਲਈ ਕੁਛ ਕਰੇਗਾ। ਸੋ ਇਸ ਲਈ ਸਭ ਤੋਂ ਮਹੱਤਵਪੂਰਨ ਚੀਜ਼ ਇੱਥੇ ਅਸੀਂ ਸਿੱਖਦੇ ਹਾਂ ਕਿ ਅਸੀਂ ਆਪਣਾ ਦੁੱਖ ਜੋ ਆ ਉਹਨੂੰ ਹਮੇਸ਼ਾ ਦੱਸੀਏ ਜਿਹੜਾ ਤੁਹਾਡੇ ਦੁੱਖ ਨੂੰ ਆਪਣਾ ਦੁੱਖ ਸਮਝਣ ਵਾਲਾ ਹੋਵੇ। ਸੋ ਇਸ ਲਈ ਅਲੀ- ਇਹ ਜੋ ਵਿਧਵਾ ਔਰਤ ਆ, ਇਸ ਨੇ ਅਲੀਸ਼ਾ ਨਬੀ ਦੇ ਅੱਗੇ ਆ ਕੇ ਆਪਣਾ ਦੁੱਖ ਫੋਲਿਆ, ਇਹਨੇ ਦੁਹਾਈ ਦਿੱਤੀ ਅਲੀਸ਼ਾ ਨਬੀ ਦੇ ਅੱਗੇ ਆ ਕੇ। ਅਲੀਸ਼ਾ ਨਬੀ ਯਹੋਵਾ ਪਰਮੇਸ਼ਰ ਦਾ ਇੱਕ ਸੱਚਾ ਦਾਸ ਆ ਔਰ ਇਹ ਜੋ ਵਿਧਵਾ ਔਰਤ ਆ, ਇਹਨੂੰ ਵੀ ਪਤਾ ਇਸ ਗੱਲ ਦਾ ਕਿ ਅਲੀਸ਼ਾ ਨਬੀ ਕੋਈ ਸ਼ਾਹੂਕਾਰ ਨਹੀਂ ਆ, ਅਲੀਸ਼ਾ ਨਬੀ ਕੋਈ ਸੇਠ ਨਹੀਂ ਆ ਕਿ ਜਿਹਦੇ ਕੋਲ ਬਹੁਤ ਸਾਰਾ ਪੈਸਾ ਆ ਔਰ ਉਹ ਆਪਣੇ ਖਜ਼ਾਨੇ ਚੋਂ ਮੈਨੂੰ ਬਹੁਤ ਸਾਰਾ ਪੈਸਾ ਕੱਢ ਕੇ ਦੇਗਾ। ਇਹ ਗੱਲ ਵਿਧਵਾ ਔਰਤ ਨੂੰ ਵੀ ਪਤਾ ਹੈ, ਪਰ ਫਿਰ ਵੀ ਉਹਨੇ ਇਸ ਗੱਲ ਨੂੰ ਧਿਆਨ 'ਚ ਰੱਖਿਆ ਕਿ ਭਾਵੇਂ ਇਹਦੇ ਕੋਲ ਬਹੁਤ ਸਾਰਾ ਪੈਸਾ ਨਹੀਂ ਆ, ਪਰ ਫਿਰ ਵੀ ਉਹ ਪਰਮੇਸ਼ਰ ਦਾ ਦਾਸ ਹੈ, ਇਹਨੇ ਵਿਸ਼ਵਾਸ ਕੀਤਾ। ਉਸਨੇ ਕਿਸੇ ਸ਼ਾਹੂਕਾਰ ਕੋਲ ਜਾਣ ਦੀ ਬਜਾਏ, ਕਿਸੇ ਸੇਠ ਕੋਲ ਜਾਣ ਦੀ ਬਜਾਏ, ਕਿਸੇ ਰਾਜੇ ਕੋਲ ਜਾਣ ਦੀ ਬਜਾਏ, ਉਸਨੇ ਕਿਸੇ ਅਮੀਰ ਵਿਅਕਤੀ ਕੋਲ ਜਾਣ ਦੀ ਬਜਾਏ ਉਸਨੇ ਪਰਮੇਸ਼ਰ ਦੇ ਦਾਸ ਕੋਲ ਆਉਣਾ ਜਿਹੜਾ ਆ ਜ਼ਿਆਦਾ ਉੱਤਮ ਸਮਝਿਆ। ਇਸ ਲਈ ਅੱਜ ਇਹ ਚੀਜ਼ ਸਾਡੇ ਵਾਸਤੇ ਕੀ ਇੱਕ ਸਾਨੂੰ ਸੰਦੇਸ਼ ਦਿੰਦੀ ਆ ਕਿ ਜਿਸ ਪ੍ਰਕਾਰ ਚਾਲੀ ਜ਼ਬੂਰ ਉਸ ਦਾ ਚਾਰ ਵਚਨ ਦੇ ਵਿੱਚ ਲਿਖਿਆ ਆ ਕਿ ਧੰਨ ਹੈ ਉਹ ਪੁਰਸ਼ ਜਿਹੜਾ ਯਹੋਵਾ ਨੂੰ ਆਪਣਾ ਆਸਰਾ ਬਣਾਉਂਦਾ ਹੈ। ਸੋ ਬਾਈਬਲ ਉਸ ਵਿਅਕਤੀ ਨੂੰ ਮੁਬਾਰਕ ਜੋ ਆ ਮੰਨਦੀ ਆ ਕਿ ਜਿਹੜਾ ਮਨੁੱਖ ਨੂੰ ਆਪਣਾ ਆਸਰਾ ਬਣਾਉਣ ਦੀ ਜਗ੍ਹਾ ਉਹ ਪਰਮੇਸ਼ਵਰ ਨੂੰ ਆਪਣਾ ਆਸਰਾ ਬਣਾਉਂਦਾ ਹੈ। ਉਹ ਮਨੁੱਖਾਂ ਦੇ ਵੱਲ ਦੇਖਣ ਦੀ ਬਜਾਏ ਉਹ ਪਰਮੇਸ਼ਰ ਦੀ ਔਰ ਦੇਖਦਾ ਹੈ। ਸੋ ਇਸ ਵਿਧਵਾ ਔਰਤ ਨੇ ਪਰਮੇਸ਼ਵਰ ਨੂੰ ਆਪਣਾ ਆਸਰਾ ਬਣਾਇਆ। ਇਹਦਾ ਅਲੀਸ਼ਾ ਨਬੀ ਦੇ ਕੋਲ ਆਉਣਾ ਇਹ ਦੱਸਦਾ ਆ ਕਿ ਇਹਨੇ ਮਨੁੱਖਾਂ ਨੂੰ ਆਪਣਾ ਆਸਰਾ ਬਣਾਉਣ ਦੀ ਜਗ੍ਹਾ ਇਹਨੇ ਪਰਮੇਸ਼ਵਰ ਨੂੰ ਆਪਣਾ ਆਸਰਾ ਬਣਾਇਆ। ਇਹ ਕਿਸੇ ਸ਼ਾਹੂਕਾਰ, ਕਿਸੇ ਅਮੀਰ ਵਿਅਕਤੀ ਕੋਲ, ਵੱਖ-ਵੱਖ ਲੋਕਾਂ ਦੇ ਅੱਗੇ ਜਾ ਕੇ ਇਹਨੇ ਹੱਥ ਅੱਡਣਾ ਨਹੀਂ ਸ਼ੁਰੂ ਕਰ ਦਿੱਤਾ, ਬਲਕਿ ਖੁਦਾ ਦੇ ਦਾਸ ਦੇ ਕੋਲ ਆ ਆ ਕੇ ਕੀ ਕਰ ਰਹੀ ਹੈ? ਦੁਹਾਈ ਦੇ ਰਹੀ ਹੈ। ਇਸ ਲਈ ਅੱਜ ਅਸੀਂ ਹਮੇਸ਼ਾ ਇਸ ਨੂੰ ਯਾਦ ਰੱਖਣਾ ਆ ਕਿ ਆਪਣੀਆਂ ਮੁਸ਼ਕਲਾਂ ਦੇ ਵਿੱਚ, ਆਪਣੀਆਂ ਕਠਿਨਾਈਆਂ ਦੇ ਵਿੱਚ ਜੇ ਕੋਈ ਐਸੀ ਨੌਬਤ ਆ ਗਈ ਆ ਦੁਹਾਈਆਂ ਦੇਣ ਦੀ ਸਾਡੇ ਜੀਵਨ 'ਚ, ਤੇ ਸਾਡੀ ਦੁਹਾਈ ਜਿਹੜੀ ਆ ਉਹ ਪਰਮੇਸ਼ਵਰ ਦੇ ਹਜ਼ੂਰ ਜਾਏਗੀ, ਮਨੁੱਖਾਂ ਦੇ ਹਜ਼ੂਰ ਸਾਡੀ ਦੁਹਾਈ ਨਹੀਂ ਜਾਊਗੀ। ਅਸੀਂ ਆਪਣੀ ਹਰ ਮੁਸ਼ਕਲ ਦੇ ਵਿੱਚ ਅਸੀਂ ਪਰਮੇਸ਼ਵਰ ਦੀ ਔਰ ਦੇਖਾਂਗੇ, ਮਨੁੱਖਾਂ ਦੀ ਔਰ ਨਹੀਂ ਦੇਖਾਂਗੇ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਜੋ ਆ ਇੱਕ ਸੌ ਤੇਈ ਨੰਬਰ ਜ਼ਬੂਰ ਦੇ ਵਿੱਚ ਲਿਖਦਾ ਆ, ਹੇ ਸਵਰਗ ਦੇ ਵਾਸੀ, ਮੈਂ ਆਪਣੀਆਂ ਅੱਖਾਂ ਤੇਰੀ ਵੱਲ ਚੁੱਕਦਾ ਹਾਂ। ਵੇਖੋ, ਜਿਵੇਂ ਦਾਸਾਂ ਦੀਆਂ ਅੱਖਾਂ ਆਪਣੇ ਮਾਲਕਾਂ ਦੇ ਹੱਥ ਵੱਲ ਅਤੇ ਗੋਲੀ ਦੀਆਂ ਅੱਖਾਂ ਆਪਣੀ ਬੀਬੀ ਦੇ ਹੱਥ ਵੱਲ ਹਨ, ਤਿਵੇਂ ਸਾਡੀਆਂ ਅੱਖਾਂ ਸਾਡੇ ਪਰਮੇਸ਼ਵਰ ਯਹੋਵਾ ਵੱਲ ਹਨ, ਜਦ ਤੀਕ ਉਹ ਸਾਡੇ ਉੱਤੇ ਤਰਸ ਨਾ ਕਰੇ। ਕਿਸ ਕਿੰਨਾ ਇੱਕ ਖੂਬਸੂਰਤ ਇੱਕ ਇਹ ਵਚਨ ਆ ਕਿ ਪ੍ਰਭੂ ਦਾ ਦਾਸ ਕਹਿੰਦਾ ਕਿ ਜਿਸ ਤਰ੍ਹਾਂ ਇੱਕ ਗੋਲੀ ਆਪਣੀ ਇੱਕ ਮਾਲਕਨ ਦੇ ਹੱਥਾਂ ਵੱਲ ਦੇਖਦੀ ਆ ਕਿ ਅਗਰ ਮੈਨੂੰ ਕੋਈ ਜ਼ਰੂਰਤ ਆ, ਅਗਰ ਮੈਂ ਕਿਸੇ ਸਮੱਸਿਆ 'ਚ ਆ, ਅਗਰ ਮੈਂ ਕਿਸੇ ਐਸੀ ਮੁਸ਼ਕਲ 'ਚ ਆ, ਤਾਂ ਮੇਰੀ ਸਹਾਇਤਾ ਮੇਰੀ ਮਾਲਕਨ ਦੇ ਹੱਥਾਂ ਤੋਂ ਆਏਗੀ, ਮੇਰੀਆਂ ਜ਼ਰੂਰਤਾਂ ਮੇਰੀ ਮਾਲਕਨ ਦੇ ਹੱਥਾਂ ਤੋਂ ਪੂਰੀਆਂ ਹੋਣਗੀਆਂ। ਇਸੇ ਪ੍ਰਕਾਰ ਕਹਿੰਦਾ ਮੈਂ ਉਸ ਪਰਮੇਸ਼ਵਰ ਦੀ ਔਰ ਮੈਂ ਦੇਖੂੰਗਾ, ਉਸ ਪਰਮੇਸ਼ਵਰ ਦੇ ਹੱਥ ਵੱਲ ਮੈਂ ਦੇਖੂੰਗਾ, ਮੈਨੂੰ ਦੂਸਰਿਆਂ ਦੇ ਹੱਥਾਂ ਵੱਲ ਦੇਖਣ ਦੀ ਜ਼ਰੂਰਤ ਨਹੀਂ ਆ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਇੱਕ ਸੌ ਇੱਕੀ ਨੰਬਰ ਜ਼ਬੂਰ ਦੇ ਵਿੱਚ ਲਿਖਦਾ, ਮੈਂ ਆਪਣੀਆਂ ਅੱਖਾਂ ਪਹਾੜਾਂ ਵੱਲ ਚੁੱਕਾਂਗਾ, ਮੇਰੀ ਸਹਾਇਤਾ ਕਿੱਥੋਂ ਆਵੇਗੀ? ਔਰ ਦੋ ਆਇਤ ਵਿੱਚ ਇਸ ਸਵਾਲ ਦਾ ਅੱਗੇ ਜਵਾਬ ਵੀ ਲਿਖਦਾ ਕਿ ਮੇਰੀ ਸਹਾਇਤਾ ਯਹੋਵਾ ਤੋਂ ਹੈ ਜੋ ਆਕਾਸ਼ ਤੇ ਧਰਤੀ ਦਾ ਕਰਤਾ ਹੈ। ਇਸ ਲਈ ਪ੍ਰਭੂ ਦਾ ਦਾਸ ਕਹਿੰਦਾ ਕਿ ਮੇਰੀ ਸਹਾਇਤਾ ਪਰਮੇਸ਼ਰ ਦੀ ਔਰ ਤੋਂ ਨਿਕਲੇਗੀ। ਔਰ ਜਿਹੜਾ ਵਿਅਕਤੀ ਇਸ ਗੱਲ ਨੂੰ ਅੱਛੀ ਤਰ੍ਹਾਂ ਸਮਝ ਲੈਂਦਾ, ਜਾਣ ਲੈਂਦਾ ਅਨੁਭਵ ਦੇ ਨਾਲ, ਉਹ ਵਿਅਕਤੀ ਕਦੀ ਮਨੁੱਖਾਂ ਦੇ ਅੱਗੇ ਫਿਰ ਦੁਹਾਈਆਂ ਦੇਣੀਆਂ ਜਿਹੜੀਆਂ ਕਦੀ ਜ਼ਰੂਰੀ ਨਹੀਂ ਸਮਝੇਗਾ। ਜਿਹੜਾ ਉਹ ਵਿਅਕਤੀ ਖੁਦਾ ਦੇ ਅੱਗੇ ਦੁਹਾਈਆਂ ਦੇਣੀਆਂ ਕੀ ਕਰ ਦਿੰਦਾ, ਸਿੱਖ ਲੈਂਦਾ ਹੈ।
ਜਿਸ ਪ੍ਰਕਾਰ ਪ੍ਰਭੂ ਦਾ ਦਾਸ ਜੋ ਆ ਅਠਾਰਾਂ ਜ਼ਬੂਰ ਉਸ ਦੀ ਛੇ ਆਇਤ ਵਿੱਚ ਲਿਖਦਾ ਆ, ਆਪਣੀ ਔਖ ਦੇ ਵੇਲੇ ਮੈਂ ਯਹੋਵਾ ਨੂੰ ਪੁਕਾਰਿਆ ਅਤੇ ਆਪਣੇ ਪਰਮੇਸ਼ਵਰ ਦੀ ਦੁਹਾਈ ਦਿੱਤੀ। ਉਸਨੇ ਆਪਣੀ ਹੈਕਲ ਵਿੱਚੋਂ ਮੇਰੀ ਆਵਾਜ਼ ਸੁਣੀ ਅਤੇ ਮੇਰੀ ਦੁਹਾਈ ਉਸ ਦੇ ਅੱਗੇ ਸਗੋਂ ਉਸ ਦੇ ਕੰਨਾਂ ਤੀਕ ਪੁੱਜੀ। ਸੋ ਇੱਕ ਅਨੁਭਵ ਹੈ ਦਾਊਦ ਦਾ, ਆਪਣੇ ਮੁਸ਼ਕਲ ਸਮੇਂ ਦੇ ਵਿੱਚ ਕਹਿੰਦਾ ਮੈਂ ਕਿਸੇ ਮਤਲਬ ਮਨੁੱਖਾਂ ਦੇ ਅੱਗੇ ਵਿਅਰਥ ਦੁਹਾਈਆਂ ਨਹੀਂ ਦਿੱਤੀਆਂ, ਮੈਂ ਮਨੁੱਖਾਂ ਦੀ ਔਰ ਦੇਖਣਾ ਨਹੀਂ ਸ਼ੁਰੂ ਕਰ ਦਿੱਤਾ, ਜਾਂ ਇੱਕ ਆਪਣੇ ਆਪ ਨੂੰ ਬੇਸਹਾਰਾ ਜਾਂ ਲਾਚਾਰ ਨਹੀਂ ਮੈਂ ਮਹਿਸੂਸ ਕਰਕੇ ਨਿਰਾਸ਼ ਹੋ ਕੇ ਨਹੀਂ ਬੈਠ ਗਿਆ, ਬਲਕਿ ਕਹਿੰਦਾ ਮੈਂ ਆਪਣੀ ਔਖ ਦੇ ਵੇਲੇ ਮੈਂ ਯਹੋਵਾ ਨੂੰ ਪੁਕਾਰਿਆ, ਮੈਂ ਉਸ ਦੇ ਅੱਗੇ ਦੁਹਾਈ ਦਿੱਤੀ ਜਿਸ ਦੇ ਅੱਗੇ ਦੁਹਾਈ ਸਾਡੀ ਕਦੀ ਵੀ ਵਿਅਰਥ ਨਹੀਂ ਜਾਂਦੀ। ਜਿਹੜਾ ਪਰਮੇਸ਼ਵਰ ਸਾਡੀਆਂ ਦੁਹਾਈਆਂ ਸੁਣ ਕੇ ਕਦੀ ਵੀ ਆਪਣੇ ਕੰਨ ਬੰਦ ਨਹੀਂ ਕਰਦਾ, ਉਹ ਪਰਮੇਸ਼ਰ ਕਦੀ ਸਾਡੀ ਦੁਹਾਈ ਨੂੰ ਤੁੱਛ ਨਹੀਂ ਜਾਣਦਾ। ਉਸ ਵਿਅਕਤੀ ਦੀ ਦੁਹਾਈ ਨੂੰ ਜਿਹੜਾ ਉਹ ਵਿਅਕਤੀ ਖੁਦਾ ਦੀ ਆਵਾਜ਼ ਲਈ ਆਪਣੇ ਕੰਨ ਖੁੱਲ੍ਹੇ ਰੱਖਦਾ ਆ, ਪਰਮੇਸ਼ਵਰ ਦੀ ਆਗਿਆ ਪੂਰੀ ਕਰਨ ਲਈ ਉਹ ਆਪਣੇ ਦਿਲ ਨੂੰ ਖੁੱਲ੍ਹਾ ਰੱਖਦਾ ਆ, ਉਸ ਵਿਅਕਤੀ ਦੇ ਲਈ ਫਿਰ ਪਰਮੇਸ਼ਵਰ ਦੇ ਕੰਨ ਵੀ ਖੁੱਲ੍ਹੇ ਰਹਿੰਦੇ ਆ। ਫਿਰ ਪਰਮੇਸ਼ਵਰ ਦੇ ਜੋ ਹਜ਼ੂਰ ਵਿੱਚ ਸਾਡੀਆਂ ਦੁਹਾਈਆਂ ਕੀ ਆ ਫਿਰ ਕਦੀ ਵੀ ਰੱਦ ਨਹੀਂ ਕੀਤੀਆਂ ਜਾਂਦੀਆਂ, ਕਿਉਂਕਿ ਪਰਮੇਸ਼ਵਰ ਖੁਦ ਜੋ ਆ ਪੰਜਾਹ ਜ਼ਬੂਰ ਉਸ ਦੀ ਪੰਦਰਾਂ ਆਇਤ ਵਿੱਚ ਜੋ ਆ ਪਰਮੇਸ਼ਵਰ ਆਪਣੇ ਲੋਕਾਂ ਨੂੰ ਕੀ ਬੋਲ ਰਿਹਾ ਆ, ਤਾਂ ਦੁੱਖਾਂ ਦੇ ਦਿਨ ਮੈਨੂੰ ਪੁਕਾਰ, ਮੈਂ ਤੈਨੂੰ ਛੁਡਾਵਾਂਗਾ ਅਤੇ ਤੂੰ ਮੇਰੀ ਵਡਿਆਈ ਕਰੇਂਗਾ। ਇਸ ਜਗ੍ਹਾ ਤੇ ਖੁਦਾ ਖੁਦ ਕੀ ਕਰ ਰਿਹਾ, ਆਪਣੇ ਮੰਨਣ ਵਾਲਿਆਂ ਨੂੰ, ਆਪਣੇ ਲੋਕਾਂ ਨੂੰ ਕੀ ਬੋਲ ਰਿਹਾ ਕਿ ਤੂੰ ਦੁੱਖਾਂ ਦੇ ਦਿਨ ਮੈਨੂੰ ਪੁਕਾਰ, ਮਤਲਬ ਕਿ ਕਿਸੇ ਹੋਰ ਨੂੰ ਪੁਕਾਰਨ ਦੀ ਤੈਨੂੰ ਜ਼ਰੂਰਤ ਨਹੀਂ, ਤੈਨੂੰ ਸੰਸਾਰ ਦੇ ਲੋਕਾਂ ਅੱਗੇ ਜਾ ਕੇ ਦੁਹਾਈਆਂ ਦੇਣ ਦੀ ਜ਼ਰੂਰਤ ਨਹੀਂ, ਜਦੋਂ ਤੱਕ ਤੇਰਾ ਪਰਮੇਸ਼ਵਰ ਯਹੋਵਾ ਉਹ ਜਿਉਂਦਾ ਤੇਰੇ ਸਾਥ ਖੜਾ, ਤੇਰੀ ਆਵਾਜ਼ ਨੂੰ ਸੁਣਨ ਲਈ ਤਿਆਰ ਆ, ਤੇ ਫਿਰ ਤੂੰ ਇੱਧਰ ਉੱਧਰ ਮਤ ਦੇਖ, ਤੂੰ ਕਿਹਦੀ ਔਰ ਦੇਖ? ਪਰਮੇਸ਼ਵਰ ਦੀ ਔਰ ਦੇਖ। ਉਹ ਪਰਮੇਸ਼ਰ ਬੋਲ ਰਿਹਾ ਮੈਨੂੰ ਪੁਕਾਰ, ਜਦੋਂ ਮੈਂ ਯਹੋਵਾ ਤੇਰਾ ਪਰਮੇਸ਼ਰ ਤੇਰੀ ਆਵਾਜ਼ ਸੁਣਨ ਲਈ ਕੀ ਆ ਤਿਆਰ ਆ, ਮੈਂ ਤੈਨੂੰ ਛੁਡਾਵਾਂਗਾ, ਤੂੰ ਮੇਰੀ ਵਡਿਆਈ ਕਰੇਂਗਾ। ਸੋ ਅੱਜ ਸਾਨੂੰ ਜ਼ਰੂਰਤ ਆ ਇਸ ਗੱਲ ਦੇ ਉੱਤੇ ਵਿਸ਼ਵਾਸ ਕਰਨ ਦੀ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਇੱਕ ਸੌ ਵੀਹ ਨੰਬਰ ਜ਼ਬੂਰ ਉਸ ਦੀ ਇੱਕ ਆਇਤ ਵਿੱਚ ਲਿਖਦਾ, ਆਪਣੇ ਬਿਪਤਾ ਦੇ ਦਿਨ ਮੈਂ ਯਹੋਵਾ ਨੂੰ ਪੁਕਾਰਿਆ ਅਤੇ ਉਹਨੇ ਮੈਨੂੰ ਉੱਤਰ ਦਿੱਤਾ।
ਇੱਥੇ ਪਰਮੇਸ਼ਰ ਦਾ ਦਾਸ ਸਿਰਫ ਇਹ ਨਹੀਂ ਕਹਿ ਰਿਹਾ ਕਿ ਮੈਂ ਪੁਕਾਰਿਆ, ਬਲਕਿ ਨਾਲ ਉਹ ਇਹ ਵੀ ਦੱਸ ਰਿਹਾ ਕਿ ਜਦੋਂ ਮੈਂ ਪੁਕਾਰਿਆ ਤੇ ਖੁਦਾ ਨੇ ਮੈਨੂੰ ਉੱਤਰ ਦਿੱਤਾ। ਸੋ ਅੱਜ ਅਸੀਂ ਆਪਣਾ ਮਸੀਹੀ ਜੀਵਨ ਦੇ ਵਿੱਚ ਇਸ ਪ੍ਰਕਾਰ ਦੇ ਅਨੁਭਵ ਜੋ ਆ ਪ੍ਰਾਪਤ ਕਰਦੇ ਹੋਏ ਅਸੀਂ ਅੱਗੇ ਵਧਣਾ ਹੈ। ਔਰ ਜਦੋਂ ਵੀ ਸਾਨੂੰ ਇਸ ਤਰ੍ਹਾਂ ਦਾ ਅਨੁਭਵ ਮਿਲਦਾ ਆ, ਇਸ ਤਰ੍ਹਾਂ ਦੇ ਦੌਰ 'ਚੋਂ ਅਸੀਂ ਗੁਜ਼ਰਦੇ ਹਾਂ, ਜਦੋਂ ਅਸੀਂ ਆਪਣੀ ਮੁਸ਼ਕਲ ਦੇ ਸਮੇਂ, ਆਪਣੀ ਔਖ ਦੇ ਵੇਲੇ ਅਸੀਂ ਉਸ ਯਹੋਵਾ ਪਰਮੇਸ਼ਰ ਦੇ ਅੱਗੇ ਦੁਹਾਈਆਂ ਦਿੰਦੇ ਹਾਂ, ਉਹਦੀ ਹਜ਼ੂਰੀ 'ਚ ਅਸੀਂ ਆ ਜਾਂਦੇ ਹਾਂ, ਉਹਦੇ ਅੱਗੇ ਖੜ੍ਹੇ ਹੋ ਜਾਂਦੇ ਹਾਂ ਕਿ ਹੇ ਪ੍ਰਭੂ, ਇਹ ਮੇਰੀ ਨਿਰਾਸ਼ਾ ਆ, ਇਹ ਮੇਰੀ ਸਮੱਸਿਆ, ਇਹ ਮੇਰੀ ਉਲਝਣ ਆ, ਹੇ ਪਰਮੇਸ਼ਰ ਮੈਂ ਥੱਕ ਗਿਆ ਮਨੁੱਖਾਂ ਦੇ ਅੱਗੇ ਦੁਹਾਈਆਂ ਦੇ ਦੇ ਕੇ, ਹੇ ਪਰਮੇਸ਼ਰ ਮੈਂ ਥੱਕ ਗਿਆ ਆ ਆਪਣੀ ਨਿਰਾਸ਼ਾ ਦੇ ਵਿੱਚ ਅੱਥਰੂ ਵਹਾ ਵਹਾ ਕੇ ਮੈਂ ਥੱਕ ਗਿਆ, ਪਰ ਅੱਜ ਹੇ ਖੁਦਾ ਮੈਂ ਵਿਅਰਥ ਅੱਥਰੂ ਨਹੀਂ ਵਹਾਵਾਂਗਾ, ਮੈਂ ਵਿਅਰਥ ਦੁਹਾਈਆਂ ਨਹੀਂ ਦੇਵਾਂਗਾ, ਮੈਂ ਆਪਣਾ ਅੱਥਰੂ ਵਹਾਊਂਗਾ ਹੇ ਪ੍ਰਭੂ ਤੇਰੇ ਚਰਨਾਂ ਦੇ ਵਿੱਚ ਆ ਕੇ, ਤੇਰੀ ਹਜ਼ੂਰੀ 'ਚ ਆ ਕੇ। ਹੇ ਪਰਮੇਸ਼ਰ ਮੈਂ ਤੇਰੇ ਅੱਗੇ ਆ ਕੇ ਚਿੱਲਾਊਂਗਾ, ਤੇਰੇ ਅੱਗੇ ਆ ਕੇ ਪੁਕਾਰੂੰਗਾ ਔਰ ਮੈਂ ਉਹ ਅਨੁਭਵ ਪ੍ਰਾਪਤ ਕਰੂੰਗਾ ਤੇਰੇ ਤੋਂ ਉੱਤਰ ਪ੍ਰਾਪਤ ਕਰਨ ਦਾ, ਤੇਰੇ ਸਵਰਗ ਤੋਂ ਨਿਕਲਣ ਵਾਲੀ ਉਸ ਸਹਾਇਤਾ ਨੂੰ ਪ੍ਰਾਪਤ ਕਰਨ ਦਾ ਪ੍ਰਭੂ ਮੈਂ ਅਨੁਭਵ ਪ੍ਰਾਪਤ ਕਰੂੰਗਾ। ਮੈਂ ਉਸ ਅਨੁਭਵ ਨੂੰ ਅੱਜ ਦੇਖੂੰਗਾ, ਮੇਰਾ ਵਿਸ਼ਵਾਸ ਹੈ। ਤੁਸੀਂ ਬਾਈਬਲ ਦੇ ਵਿੱਚ ਇੱਕ ਉਦਾਹਰਨ ਤੁਸੀਂ ਦੇਖ ਸਕਦੇ ਹੋ, ਜਦੋਂ ਅਸੀਂ ਪਹਿਲਾ ਸੈਮੂਅਲ ਉਸ ਦਾ ਇੱਕ ਅਧਿਆਇ ਉਸ ਦਾ ਅੱਠ ਵਚਨ ਦੇ ਵਿੱਚ ਲਿਖਿਆ, ਸੋ ਅਜਿਹਾ ਹੋਇਆ ਜੋ ਉਹਦੇ ਪਤੀ ਅਲਕਾਨਾਹ ਨੇ ਉਹਨੂੰ ਆਖਿਆ, ਹੇ ਹੰਨਾ, ਤੂੰ ਕਿਉਂ ਰੋਂਦੀ ਹੈ ਅਤੇ ਖਾਂਦੀ ਕਿਉਂ ਨਹੀਂ ਅਤੇ ਤੇਰਾ ਮਨ ਕਿਉਂ ਕੁੜਦਾ ਰਹਿੰਦਾ ਹੈ? ਭਲਾ ਤੈਨੂੰ ਦਸਾਂ ਪੁੱਤਰਾਂ ਨਾਲੋਂ ਮੈਂ ਚੰਗਾ ਨਹੀਂ? ਸੋ ਇਸ ਜਗ੍ਹਾ ਤੇ ਹੰਨਾ ਰੋਂਦੀ ਹੋਈ ਨਜ਼ਰ ਆ ਰਹੀ ਹੈ, ਨਿਰਾਸ਼ ਨਜ਼ਰ ਆ ਰਹੀ, ਦੁਖੀ ਨਜ਼ਰ ਆ ਰਹੀ ਹੈ। ਕਿਉਂ? ਕਿਉਂਕਿ ਉਹ ਇੱਕ ਬਾਂਝ ਹੈ ਔਰ ਉਸ ਦੇ ਬਾਂਝਪਨ ਦੇ ਕਾਰਨ ਉਹ ਦੁਖੀ ਆ। ਆਪਣੇ ਬਾਂਝਪਨ ਦੇ ਕਾਰਨ ਉਸ ਨੂੰ ਬਹੁਤ ਤਾਨੇ ਮਿਹਣੇ ਵੀ ਸੁਣਨੇ ਪੈਂਦੇ ਆ, ਜੋ ਉਸ ਦੀ ਇੱਕ ਸੌਂਕਣ ਸੀਗੀ ਪੰਨੇਨਾ। ਤੋ ਉਹ ਕੀ ਕਰ ਰਹੀ ਆ? ਆਪਣੇ ਬਿਸਤਰ 'ਤੇ ਹੰਝੂ ਵਹਾ ਰਹੀ ਆਪਣੇ ਘਰ ਵਿੱਚ। ਇਹ ਆ ਇੱਕ ਵਿਅਰਥ ਸਾਡਾ ਰੋਣਾ, ਇੱਕ ਵਿਅਰਥ ਅੱਥਰੂ ਵਹਾਉਣਾ। ਪਰ ਜਿਸ ਸਮੇਂ ਹੰਨਾ ਜੋ ਆ ਉਸਨੇ ਖੁਦਾ ਦੇ ਅੱਗੇ ਆ ਕੇ, ਪਰਮੇਸ਼ਰ ਦੇ ਭਵਨ 'ਚ ਆ ਕੇ ਉਹਨੇ ਕੁਝ ਅੱਥਰੂ ਵਹਾਏ ਖੁਦਾ ਦੇ ਚਰਨਾਂ ਦੇ ਵਿੱਚ ਆ ਕੇ, ਉਸ ਵਕਤ ਜਦੋਂ ਉਹਨੇ ਪਰਮੇਸ਼ਰ ਦੇ ਅੱਗੇ ਦੁਹਾਈਆਂ ਦਿੱਤੀਆਂ, ਪਰਮੇਸ਼ਰ ਦੇ ਅੱਗੇ ਆ ਕੇ ਉਹਨੇ ਪੁਕਾਰਿਆ, ਤਾਂ ਖੁਦਾ ਦਾ ਵਚਨ ਸਾਨੂੰ ਦੱਸਦਾ ਹੈ ਕਿ ਕਿਸ ਤਰ੍ਹਾਂ ਖੁਦਾ ਨੇ ਉਸ ਦੀ ਆਵਾਜ਼ ਨੂੰ ਸੁਣਿਆ, ਖੁਦਾ ਨੇ ਉਸ ਨੂੰ ਏਲੀ ਜਾਜਕ ਦੇ ਦੁਆਰਾ ਉੱਤਰ ਦਿੱਤਾ, ਪਰਮੇਸ਼ਰ ਨੇ ਉਹਨੂੰ ਇੱਕ ਸੰਤਾਨ ਦਿੱਤੀ, ਸੈਮੂਅਲ ਨਬੀ ਦੇ ਰੂਪ 'ਚ ਇੱਕ ਪੁੱਤਰ ਉਹਨੂੰ ਬਖਸ਼ਿਆ। ਤੋ ਇਹ ਸੀ ਖੁਦਾ ਦੇ ਅੱਗੇ ਦੁਹਾਈਆਂ ਦੇਣਾ, ਖੁਦਾ ਦੇ ਅੱਗੇ ਰੋਣਾ ਔਰ ਆਪਣਾ ਵਿਅਰਥ ਰੋਣ ਵਿੱਚ ਜੋ ਅੰਤਰ ਇੱਕ ਸਾਨੂੰ ਨਜ਼ਰ ਆਉਂਦਾ ਹੈ। ਇਸ ਲਈ ਅਸੀਂ ਵਿਅਰਥ ਰੋਣਾ ਬੰਦ ਕਰੀਏ, ਵਿਅਰਥ ਦੁਹਾਈਆਂ ਦੇਣੀਆਂ ਬੰਦ ਕਰੀਏ ਔਰ ਉਹ ਸੱਚਾ ਔਰ ਜਿਉਂਦਾ ਪਰਮੇਸ਼ਰ 'ਤੇ ਵਿਸ਼ਵਾਸ ਕਰੀਏ ਔਰ ਜਿੱਥੇ ਪਰਮੇਸ਼ਰ ਸਾਨੂੰ ਮਾਰਗਦਰਸ਼ਨ ਕਰਦਾ ਆ ਅਸੀਂ ਉਸ ਜਗ੍ਹਾ 'ਤੇ ਜਾਈਏ, ਖੁਦਾ ਦੇ ਦਾਸਾਂ ਦੇ ਅੱਗੇ ਜਾ ਕੇ ਆਪਣਾ ਦਿਲ ਖੋਲ੍ਹੀਏ, ਖੁਦਾ ਦੇ ਕੁਝ ਵਿਸ਼ਵਾਸਯੋਗ ਕੁਝ ਵਿਸ਼ਵਾਸੀ ਜਨ ਜਿਹੜੇ ਸਾਡੇ ਆਸ-ਪਾਸ ਹੁੰਦੇ ਆ ਉਹਨਾਂ ਦੇ ਅੱਗੇ ਜਾ ਕੇ ਵੀ ਅਸੀਂ ਆਪਣਾ ਮਨ ਖੋਲ੍ਹ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਵਿਸ਼ਵਾਸਯੋਗ ਦੇਖਦੇ ਹਾਂ।
ਜਿੱਥੇ ਪਰਮੇਸ਼ਰ ਦਾ ਆਤਮਾ ਸਾਨੂੰ ਪ੍ਰੇਰਨਾ ਦਿੰਦਾ ਕਿ ਹਾਂ, ਇਹ ਵਿਅਕਤੀ ਦੇ ਕੋਲ ਸਾਡਾ ਜਾਣਾ, ਸਾਡਾ ਇੱਕ ਗੱਲਬਾਤ ਕਰਨਾ ਸਾਡੇ ਲਈ ਇੱਕ ਬਹੁਤ ਤਸੱਲੀ ਦਾ ਕਾਰਨ ਹੋਏਗਾ। ਉਹਨਾਂ ਲੋਕਾਂ ਦੇ ਅੱਗੇ ਜਾ ਕੇ ਆਪਣਾ ਦਿਲ ਖੋਲ੍ਹੋ ਜਿਨ੍ਹਾਂ ਨੇ ਤੁਹਾਨੂੰ ਵਚਨ ਦੇ ਦੁਆਰਾ ਤਸੱਲੀ ਦੇਣੀ ਹੈ, ਜਿਹੜੇ ਤੁਹਾਨੂੰ ਵਚਨ ਦੇ ਦੁਆਰਾ ਤਸੱਲੀ ਦੇਣ ਦੇ ਲਾਇਕ ਆ। ਪਰ ਜਿਹੜਾ ਵਿਅਕਤੀ ਤੁਹਾਡੇ ਦੁੱਖ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਠੱਠੇਬਾਜ਼ੀ ਕਰਨ ਵਾਲੀ ਸੋਚ ਰੱਖਦਾ, ਅਜਿਹੇ ਲੋਕਾਂ ਦੇ ਅੱਗੇ ਜਾ ਕੇ ਕਦੀ ਵੀ ਆਪਣਾ ਦਿਲ ਨਾ ਖੋਲ੍ਹੋ। ਸੋ ਇਹ ਜੋ ਵਿਧਵਾ ਔਰਤ ਆ, ਇਹ ਚਾਹੇ ਇੱਕ ਮੁਸ਼ਕਲ 'ਚ ਆ, ਪਰੇਸ਼ਾਨੀ ਦੇ ਵਿੱਚ ਫਸ ਚੁੱਕੀ ਆ, ਪਰ ਇਸ ਦੀ ਇੱਕ ਸਮਝਦਾਰੀ, ਇੱਕ ਬਹੁਤ ਹੀ ਸੂਝਵਾਨ ਔਰਤ ਜੋ ਇਸ ਜਗ੍ਹਾ 'ਤੇ ਨਜ਼ਰ ਆਉਂਦੀ ਆ ਕਿ ਇਹਨੇ ਵਿਅਰਥ ਦੁਹਾਈਆਂ ਨਹੀਂ ਦਿੱਤੀਆਂ ਮਨੁੱਖਾਂ ਦੇ ਅੱਗੇ ਇੱਧਰ ਉੱਧਰ ਜਾ ਕੇ, ਔਰ ਨਾ ਹੀ ਵਿਅਰਥ ਅੱਥਰੂ ਵਹਾਉਂਦੀ ਰਹੀ ਆਪਣੇ ਘਰ ਵਿੱਚ। ਉਹਨੇ ਆਪਣੇ ਲਈ ਜੋ ਚੋਣ ਕੀਤੀ, ਉਹ ਸਹੀ ਚੋਣ ਕੀਤੀ। ਉਹ ਪਰਮੇਸ਼ਰ ਦੇ ਇੱਕ ਜਨ ਦੇ ਕੋਲ ਕੀ ਆ ਆ ਗਈ ਆ। ਸੋ ਇਹ ਸੀਗਾ ਦੂਸਰਾ ਭਾਗ, ਜਿਸ ਦੇ ਵਿੱਚ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਇਸ ਔਰਤ ਨੇ ਇੱਕ ਸਹੀ ਵਿਅਕਤੀ ਨੂੰ ਚੁਣਿਆ, ਸਹੀ ਸਥਾਨ ਚੁਣਿਆ, ਔਰ ਜਿੱਥੇ ਦੁਹਾਈਆਂ ਦਾ ਮੁੱਲ ਪੈ ਜਾਂਦਾ ਹੈ, ਜਿੱਥੇ ਵਹਾਏ ਗਏ ਅੱਥਰੂਆਂ ਦਾ ਇੱਕ ਮੁੱਲ ਪੈਂਦਾ, ਇਹਨੇ ਉੱਥੇ ਆ ਕੇ ਅੱਥਰੂ ਵਹਾਏ, ਉੱਥੇ ਆ ਕੇ ਇਹਨੇ ਦੁਹਾਈਆਂ ਦਿੱਤੀਆਂ। ਸੋ ਇਸੇ ਪ੍ਰਕਾਰ ਅਸੀਂ ਵੀ ਕੀ ਕਰਨਾ, ਅਸੀਂ ਵਿਅਰਥ ਦੁਹਾਈਆਂ ਦੇਣ ਦੀ ਬਜਾਏ, ਇੱਧਰ ਉੱਧਰ ਝਾਕਣ ਦੀ ਬਜਾਏ, ਅਸੀਂ ਪਰਮੇਸ਼ਰ ਦੇ ਅੱਗੇ ਦੁਹਾਈ ਦੇਣੀ, ਖੁਦਾ ਦੇ ਅੱਗੇ ਦੁਹਾਈ ਦੇਣੀ ਆ, ਪ੍ਰਭੂ ਯੀਸ਼ੂ ਮਸੀਹ ਨਾਮ ਦੇ ਦੁਆਰਾ ਅਸੀਂ ਦੁਹਾਈਆਂ ਦੇਣੀਆਂ। ਸੋ ਇਸ ਲਈ ਅਸੀਂ ਅਸੀਂ ਕੀ ਕਰਨਾ, ਇਸ ਔਰਤ ਤੋਂ ਕੁਝ ਸਿੱਖਣਾ ਹੈ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।